ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਤੀਆਂ ਦਾ ਤਿਉਹਾਰ, ਠੀਕ ਹੈ ਜੀ, ਜੋ ਕਿ ਆਪਣੇ ਕਾਲਜ ਵਿੱਚ ਮਨਾਇਆ ਗਿਆ। ਆਓ ਜੀ, ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਸਭ ਤੋਂ ਪਹਿਲਾਂ ਡੈਕੋਰੇਸ਼ਨ ਦੇਖੋ ਜੀ। ਹਾਂਜੀ, ਆਪਾਂ ਤੁਹਾਨੂੰ ਮੇਰਾ ਸੂਟ ਚੈੱਕ ਕਰਵਾਉਂਦੇ ਹਾਂ, ਠੀਕ ਹੈ ਜੀ। ਮੈਂ ਲਾਈਟ ਜਿਹਾ ਗ੍ਰੀਨ ਕਲਰ ਦੇ ਉੱਪਰ ਨਾਭੀ ਕਲਰ ਦਾ ਵਰਕ ਕੀਤਾ ਹੈ ਜੀ, ਹੈਂਡ ਵਰਕ ਦੀ ਟੱਚ ਨਾਲ, ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਸੂਟ ਹੈ ਜਿਹੜਾ ਕਿਵੇਂ ਦਾ ਲੱਗਿਆ। ਫੰਕਸ਼ਨ ਹੋ ਗਿਆ ਜੀ ਸ਼ੁਰੂ ਤੇ ਚੀਫ ਗੈਸਟ ਦਾ welcome ਹੋ ਰਿਹਾ ਜੀ, ਦੇਖ ਸਕਦੇ ਹੋਗੇ ਤੁਸੀਂ। ਆਪਾਂ ਸਭ ਨੇ ਕੀਤਾ ਜੀ ਉਹਨਾਂ ਦਾ welcome. VLOG ਨਾਲ ਬਣੇ ਰਹੀਓ ਜੀ, ਆਪਾਂ ਦਿਖਾਵਾਂਗੇ ਤੁਹਾਨੂੰ ਅੱਜ ਫੁੱਲ ਇੰਜੋਏ ਵਾਲਾ ਤੀਜ ਦਾ ਫੈਸਟੀਵਲ, ਠੀਕ ਹੈ ਜੀ। ਤੇ ਆਪਣੇ ਵਿਚਕਾਰ ਆਏ ਸੀਗੇ ਜੀ ਜੋ ਪੰਜਾਬ ਦੇ ਉੱਭਰਦੇ ਕਲਾਕਾਰ ਨੇ ਜੀ, ਜੋਰਡਨ ਜੀ। ਤੁਸੀਂ ਮੇਬੀ ਉਹਨਾਂ ਦੀ ਵੀਡੀਓਜ਼ ਦੇਖੀਆਂ ਹੋਣਗੀਆਂ, ਠੀਕ ਹੈ ਜੀ। ਬਹੁਤ ਹੀ ਪਿਆਰ ਮਿਲਿਆ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਪਹੁੰਚਣ ਤੇ ਜੀ। ਹਾਂਜੀ, ਫੰਕਸ਼ਨ ਹੋ ਗਿਆ ਸੀ ਜੀ ਆਪਣਾ ਸਟਾਰਟ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜਿਹੜਾ ਆਪਣਾ ਕਾਲਜ ਹੈ, ਇਹ ਆਪਾਂ ਗਰਲਸ ਕਾਲਜ ਦੇ ਵਿੱਚ ਪੜ੍ਹ ਰਹੇ ਹਾਂ, ਠੀਕ ਹੈ ਜੀ। ਤੇ ਸੌਰੀ, ਮਿਊਜ਼ਿਕ ਆਪਾਂ ਨਹੀਂ ਅਪਲਾਈ ਕਰ ਸਕਦੇ, ਤੁਹਾਨੂੰ ਵੀ ਪਤਾ ਵੀ ਕਾਪੀਰਾਈਟ ਦਾ ਇਸ਼ੂ ਹੋ ਜਾਂਦਾ, ਇਸ ਕਰਕੇ। ਹੁਣ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਜੀ ਜੋਰਡਨ ਜੀ ਦਾ Song, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਮ ਨੇ ਸਵਾਗਤ ਕੀਤਾ ਸ਼ਾਇਰੀ ਨਾਲ।
ਹੋਰ ਮਸਲਾ ਹੈ, ਮੈਨੂੰ ਇਹ ਦੋਵੇਂ ਚੁਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ।
ਹਾਂਜੀ, ਆਪਣੇ ਵਿੱਚ ਬੈਠੇ।
ਇਹ ਜੋ ਜਾਪਦੇ ਨੇ ਗਮ ਗਜ਼ਲ ਦੇ ਸ਼ੇਅਰਾਂ ਵਰਗੇ ਨੇ, ਇਹ ਜੋ ਨੇ ਗਮ ਗਜ਼ਲ ਦੇ ਸ਼ੇਅਰਾਂ ਵਰਗੇ ਨੇ, ਤੂੰ ਇਹਨਾਂ ਤੇ ਆਉਣ ਤੇ ਇਤਰਾਜ਼ ਨਹੀਂ, ਇਰਸ਼ਾਦ ਕਰਿਆ ਕਰ। ਤੂੰ ਇਹਨਾਂ ਤੇ ਆਉਣ ਤੇ ਇਰਸ਼ਾਦ ਕਰਿਆ ਕਰ।
ਹਾਂਜੀ, ਵੀਰ ਜੀ ਸਟੇਜ ਦੇ ਉੱਪਰ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋਗੇ। ਤੋਂ ਬਹੁਤ ਜ਼ਿਆਦਾ ਵੇਟ ਸੀ ਜੀ ਉਹਨਾਂ ਦਾ ਗਾਣਾ ਸੁਣਨ ਦੀ, ਠੀਕ ਹੈ ਜੀ। ਕਰੋ ਇੰਜੋਏ ਫੁੱਲ ਵੀਡੀਓ ਨੂੰ।
ਹੁਣ ਸਾਡੇ ਸਾਹਮਣੇ, ਅੱਜ ਸਾਡੇ ਸਾਹਮਣੇ ਪਰਫਾਰਮੈਂਸ ਦੇਣ ਆਏ ਨੇ, ਉੱਭਰਦੇ ਕਲਾਕਾਰ ਨੇ ਸਾਡੇ ਪੰਜਾਬ ਦੇ, ਸਾਡੇ ਇਸ ਖਿੱਤੇ ਦੇ। ਵੈਸੇ ਅਸੀਂ ਸਾਰਿਆਂ ਨੇ ਤੁਹਾਨੂੰ ਰੀਲਾਂ 'ਚ ਬਹੁਤ ਦੇਖਿਆ ਹੈ, ਬਹੁਤ ਸੁਣਿਆ ਹੈ। ਬਹੁਤ ਰੀਸੈਂਟ ਤੁਸੀਂ ਪੈਟਰੋਲ ਪੰਪ ਤੇ ਇੱਕ ਰੀਲ ਬਣਾਈ ਸੀ ਜਿਹੜੀ ਬਹੁਤ ਵਾਇਰਲ ਹੋਈ ਸੀ। ਜਦੋਂ ਮੈਂ ਦੇਖਿਆ ਉਹਨੂੰ, ਮੈਂ ਮੇਰੀ ਫੈਮਿਲੀ 'ਚ ਬਹਿ ਕੇ ਦੇਖ ਰਹੀ ਸੀ, ਅਸੀਂ ਸਾਰਿਆਂ ਨੇ ਉਹ ਇੰਜੋਏ ਵੀ ਕੀਤਾ ਤੇ ਅਸੀਂ ਬਹੁਤ ਹੱਸੇ ਤੇ ਉਹ ਬਹੁਤ ਸੋਹਣੀ ਰੀਲ ਸੀ ਤੁਹਾਡੀ। ਤੇ ਅਸੀਂ ਤੁਹਾਡੇ ਲਈ ਹਮੇਸ਼ਾ ਹੀ ਕਹਾਂਗੇ ਕਿ ਇਸ ਮੰਚ ਤੋਂ ਤੁਸੀਂ ਇੰਨੇ ਕੁ ਪਾਪੂਲਰ ਹੋ ਕੇ ਜਾਓ ਕਿ ਅਸੀਂ ਇੱਥੇ ਮਾਣ ਮਹਿਸੂਸ ਕਰੀਏ ਕਿ ਜਿਸ ਕਲਾਕਾਰ ਨੂੰ ਅਸੀਂ ਇੱਥੇ ਬੁਲਾਇਆ ਸੀ, ਉਹ ਅੱਜ ਸਾਰੀ ਦੁਨੀਆ 'ਚ ਜਾਂਦਾ ਹੈ। ਤਾਂ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ ਇੱਥੇ ਪਹੁੰਚਣ ਤੇ। ਤੇ ਹੁਣ ਮੈਂ ਤੁਹਾਨੂੰ ਅਪੀਲ ਕਰੂੰਗੀ ਕਿ ਤੁਸੀਂ ਆਪਣੇ ਟੈਲੈਂਟ ਨਾਲ, ਤੁਸੀਂ ਆਪਣੇ ਹੁਨਰ ਨਾਲ ਸਾਨੂੰ ਸਾਰਿਆਂ ਨੂੰ ਇੰਜੋਏ ਕਰੋ। ਮੋਸਟ welcome. ਸਾਰੇ ਬੱਚੇ ਆਪਣੀਆਂ ਸੀਟਸ ਲੈ ਲਓ ਤੇ ਫੁੱਲ ਇੰਜੋਏ ਕਰਨਾ ਹੈ।
आपको इनको बिठा दो ਅੱਗੇ ਵਧੀਆ ਹੈ।
ਹਾਂਜੀ, ਅੱਜ ਉੱਭਰਦੇ ਹੋਏ ਕਲਾਕਾਰ ਆਪਣੇ ਪੰਜਾਬ ਦੇ ਆਪਣੇ ਵਿੱਚ ਆਏ ਸੀ ਤੇ ਆਪਾਂ ਵਲੌਗ ਕਰ ਰਹੇ ਹਾਂ ਜੀ ਸ਼ੂਟ। ਵਲੌਗ ਨਾਲ ਬਣੇ ਰਹੋ, ਠੀਕ ਹੈ ਜੀ। ਇਹਨਾਂ ਨੂੰ ਬਹੁਤ ਬਹੁਤ ਪਿਆਰ ਮਿਲਿਆ ਜੀ ਆਪਣੇ ਕਾਲਜ ਵੱਲੋਂ, ਠੀਕ ਹੈ ਜੀ। ਤੇ ਇੰਜੋਏ ਫੁੱਲ ਕਰਿਓ ਜੀ, ਬਹੁਤ ਹੀ ਜ਼ਿਆਦਾ ਫੇਮਸ ਨੇ ਜੀ ਇਹ।
ਤੁਹਾਨੂੰ ਤੀਜ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਮੈਨੂੰ ਥੋੜ੍ਹੀ ਜਿਹੀ ਸੰਗ ਵੀ ਆ ਰਹੀ ਹੈ, ਇੰਨੀਆਂ ਕੁੜੀਆਂ 'ਚ ਗਾਣਾ ਸੌਖਾ ਨਹੀਂ ਹੈਗਾ, ਹਨਾ? ਤੇ ਚਲੋ ਆਪਾਂ ਬਾਹਲਾ ਸਮਾਂ ਨਾ ਵੇਸਟ ਕਰਦੇ ਹੋਏ ਆਪਾਂ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਆਪਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਫਿਰ ਕਰਦੇ ਹਾਂ ਸ਼ੁਰੂਆਤ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਕੀ ਨਾਮ ਹੈ ਨਾ, ਸਿਰ ਤੇ ਚੁੰਨੀਆਂ ਲੈ ਲਓ ਭੈਣ ਬਣ ਕੇ ਸਾਰੀਆਂ।
ਹਾਂਜੀ, ਵੀਰੇ ਨੇ ਕਿਹਾ ਵੀ ਸਾਰੇ ਨੇ ਜੋ ਆਪਣਾ ਦੁਪੱਟਾ ਸਿਰ ਤੇ ਲੈ ਲੈਣ, ਹਨਾ ਜੀ, ਇਹ ਵੀ ਇੱਕ ਆਦਰ ਮਾਣ ਸਤਿਕਾਰ ਹੁੰਦਾ ਆ। ਪਲੀਜ਼ ਵਲੌਗ ਨੂੰ ਫੁੱਲ ਇੰਜੋਏ ਕਰਿਓ ਜੀ ਆਪਣੇ ਨੂੰ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਹਰ ਇੱਕ ਦੀਦੀ ਦੇ, ਹਰ ਇੱਕ ਸਿਸਟਰ ਦੇ ਸਿਰ ਤੇ ਰੁਮਾਲਾ, ਸਭ ਦੇ ਜੋ ਸਿਰਾਂ ਤੇ।
ਤੇ ਗਾਉਂਦੇ ਸਮੇਂ ਕੋਈ ਗਲਤੀ ਹੋ ਜਾਏ ਮੇਰੇ ਤੋਂ, ਮੈਨੂੰ ਨਾ ਮਾਫ ਕਰ ਦਿਓ ਜੀ। ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆਂ, ਉਹ ਕਦੇ ਗੱਡੀਆਂ ਵਾਲੇ ਹੁੰਦੇ ਸੀ, ਗੱਡੀਆਂ ਵਾਲੇ ਹੋ ਗਏ ਆਂ। ਤੇਰੀ ਰਜ਼ਾ ਵਿੱਚ ਹੀ ਉੱਡੀਏ ਕਰ ਦਿੱਤੇ। ਆਓ ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ।
ਹਾਂਜੀ, ਲਾਈਕ ਜ਼ਰੂਰ ਕਰਿਓ ਜੀ। ਕਿੰਨੀ ਪਿਆਰੀ ਆਵਾਜ਼ ਹੈ, ਤੁਸੀਂ ਦੇਖ ਸਕਦੇ ਹੋ। ਪਲੀਜ਼ ਲਾਈਕ ਕਰਨਾ ਜ਼ਰੂਰ ਬਣਦਾ ਜੀ। ਸੋਹਣਾ ਜਿਹਾ ਕਮੈਂਟ ਵੀਰੇ ਲਈ।
ਤੂੰ ਹੀ ਜਾਣੇ ਚੰਗੇ ਮੰਦੇ ਨੂੰ, ਉਂਝ ਤਾਂ ਇੱਥੇ ਬੰਦਾ ਮਾਰ ਕੇ ਸੌਂਦਾ ਬੰਦੇ ਨੂੰ। ਐਨਾ ਮਿਲਦਾ ਪਿਆਰ ਧਰਮ ਨਾਲ, ਐਨਾ ਮਿਲਦਾ ਪਿਆਰ ਧਰਮ ਨਾਲ, ਕੋਕੇ ਜੜ ਦਿੱਤੇ। ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ।
ਹਾਂਜੀ, ਕਰੋ ਜੀ ਇੰਜੋਏ। ਇਹ ਤਾੜੀਆਂ ਜਿਹੀਆਂ ਮਾਰੀਓ, ਮੈਂ ਵਿੱਚ ਲਾਉਂਗੀ। ਮਾਰੀ।
ਓ ਛੋਟੀ ਜਿਹੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆਂ। ਕਦੇ ਗੱਡੀਆਂ ਵਾਲੇ ਹੁੰਦੇ ਸੀ, ਅੱਜ ਗੱਡੀਆਂ ਵਾਲੇ ਹੋ ਗਏ ਆਂ। ਛੋਟੀ ਜਿਹੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆਂ। ਕਦੇ ਗੱਡੀਆਂ ਵਾਲੇ ਹੁੰਦੇ ਸੀ, ਅੱਜ ਗੱਡੀਆਂ ਵਾਲੇ ਹੋ ਗਏ ਆਂ। ਐਨਾ ਮਿਲਦਾ ਹੈ ਪਿਆਰ ਧਰਮ ਨਾਲ, ਐਨਾ ਮਿਲਦਾ ਹੈ ਪਿਆਰ ਧਰਮ ਨਾਲ, ਕੋਕੇ ਜੜ ਦਿੱਤੇ। ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ
ਜੋਗੇ ਕਰ ਦਿੱਤੇ। ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ।
ਬਾਬਾ ਨਾਨਕ ਤੂੰ ਹੀ ਜਾਣੇ ਚੰਗੇ ਮੰਦੇ ਨੂੰ, ਪਾਉਂਦਾ ਇੱਥੇ ਮੱਥਾ ਮਾਰ ਕੇ
ਸੌਂਦਾ ਬੰਦੇ ਨੂੰ।
ਐਨਾ ਮਿਲਦਾ ਹੈ ਪਿਆਰ ਧਰਮ ਨਾਲ, ਐਨਾ ਮਿਲਦਾ ਹੈ ਪਿਆਰ ਧਰਮ ਨਾਲ, ਮੌਕੇ ਜੜ ਦਿੱਤੇ।
ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ। ਓ ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਜੋਗੇ ਕਰ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਸਿੱਖ ਕਲਾ।
ਦਿਲ ਤੇਰੇ ਨਾਮ ਮੇਰੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਲਾਉਂਦੇ ਮੋਢੇ। ਭਾਬੀ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਲਾਉਂਦੇ ਮੋਢੇ ਦੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੁੱਕਰ ਦੀ ਮਸ਼ੂਕ ਦਾ।
ਦੇਖੀਂ ਕਿਤੇ ਸੁੱਚਿਆ ਵੇ,
ਦੇਖੀਂ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਦੇਖੀਂ ਕਿਤੇ ਦੱਬਦੀ ਨਾ ਬੰਦੂਕ ਦਾ।
ਏ ਖੜੇ ਹੋ ਕੇ ਨੱਚਦੇ ਆ। ਹਾਏ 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 ਪਾਈ।
ਘਰੇ ਪਰਤਿਆ, ਰੌਂਦਾਂ ਦਾ ਪਟਾ ਘੋਲਦਾ ਹੈ, ਹੁਣੇ ਲੈ ਭਾਣਾ ਵਰਤਿਆ। ਫੌਜ ਚੋਂ ਲੈ ਕੇ ਛੁੱਟੀ, ਸੁੱਚਾ ਸੀ ਘਰੇ ਪਰਤਿਆ, ਰੌਂਦਾਂ ਦਾ ਪਟਾ ਘੋਲਦਾ ਹੈ,
ਹੁਣੇ ਲੈ ਭਾਣਾ ਵਰਤਿਆ।
ਭੰਨਣਾ ਪਿਆ ਸੀ ਜਿੰਦਾ ਬੇਟੇ ਦੀ ਸੰਦੂਕ ਦਾ। ਨੱਚੂਗਾ ਕੌਣ ਕੌਣ? ਕੌਣ ਕੌਣ ਨੱਚੂਗਾ? ਹੁਣ ਐ ਬਹਿ ਕੇ ਨਹੀਂ ਸਰਨਾ, ਐ ਬਹਿ ਕੇ ਨਹੀਂ ਸਰਨਾ, ਫਿਰ ਆਪਾਂ ਨੱਚਣਾ ਹੈ।
ਆ ਦੇ ਖੜੀ ਹੋਈ ਹੈ।
ਨਹੀਂ ਆਏ।
1, 2
ਕਰਕੇ,
ਕਦੇ ਹਾਂ ਕਰਕੇ, ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ।
ਇਸ ਚ ਬਣਾਉਂਦੇ ਆ। ਫੜੀ ਫੜੀ ਫੜੀ।
ਹੱਥ ਖੜਾ ਕਰ।
ਉੱਚੇ ਮੁੰਡਿਆ ਤੂੰ ਮੇਰੀ ਟੌਰ ਵੇਖਣੀ,
ਟੌਰ ਤੂੰ ਵੇਖਣੀ।
ਤੇ ਮੁੰਡਿਆ ਮੇਰੀ ਟੋਰ ਵੇਖਣੀ,
ਸਰ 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 ਸਰ।
ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਤੇ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਕੱਚੇ ਮੁੰਡਿਆ
ਤੂੰ ਬਣਾਈ, ਅਸੀਂ ਆਪਾਂ ਨੱਚਦੇ ਆ। ਸਾਫ਼ ਨਹੀਂ ਆਉਂਦੀ। ਫੇਸ ਤੇ ਬਣਾ ਦੇ, ਖੜ ਜਾ।
ਤੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਤੇਰਾ ਤਾਂ ਮਾਹੀਆ ਸੰਗਦਾ ਨੀ, ਟੁੱਟ ਪੈਣੀ ਦਾ ਸੋਹਣੀ ਜੀ ਪੱਗ। ਕਸੂਰੀ ਲਹਿੰਗਾ ਮੁਲਤਾਨ ਦਾ, ਜੁੱਤੀ ਕਸੂਰੀ ਲਹਿੰਗਾ ਮੁਲਤਾਨ ਦਾ, ਐਵੇਂ ਨਾ ਤੂੰ ਜਾਣੀ। ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ,
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ,
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ,
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਕਾਲੀ ਕੇ ਉੱਠ ਕੇ ਰੜਕਾ ਕੇ ਛੜੇ ਆਉਣਗੇ ਲੱਸੀ ਨੂੰ,
ਝਿੜਕਾਂ ਕੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂ ਕੇ ਛੜੇ ਆਉਣਗੇ ਲੱਸੀ।
ਪੂਰਾ ਹੋ ਜਾਂਦੇ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣਾ।
ਹਾਂਜੀ, ਬਹੁਤ ਇੰਜੋਏ ਕੀਤਾ ਜੀ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਗਿੱਧਾ ਪਾ ਰਹੇ ਸੀਗੇ ਜੀ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ VLOG ਬਹੁਤ ਵਧੀਆ ਲੱਗਿਆ ਹੋਊ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਆਪਣੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ। ਠੀਕ ਹੈ ਜੀ, ਕੱਲ੍ਹ ਤੋਂ ਆਪਣੀ ਜਿਹੜੀ ਸੂਟਾਂ ਦੀ ਵੀਡੀਓ ਨੇ ਦੁਬਾਰਾ ਆਉਣਗੀਆਂ।
ਜੱਟ ਗੱਡੀ ਵਾਲਿਆ ਕਹਿੰਦਾ ਹੌਲੀ ਹੌਲੀ ਤੋਰ,
ਠੀਕ ਹੈ ਜੀ, ਨਿਊ ਨਿਊ ਸੂਟਸ ਦੀ ਜੋ ਮੈਂ ਸੂਟ ਪਾਇਆ ਉਹਦੀ ਵੀਡੀਓ ਸ਼ੇਅਰ ਕਰੂੰਗੀ ਜੀ ਮੈਂ ਕੱਲ੍ਹ ਨੂੰ, ਜ਼ਰੂਰ ਦੇਖਿਓ ਜੀ ਤੁਸੀਂ ਹੈਂਡ ਵਰਕ ਤੇ ਥ੍ਰੈਡ ਵਰਕ ਦੀ ਟੱਚ ਦੇ ਨਾਲ ਜੀ।
ਮੇਰੀ ਦੁੱਗਣ ਗੱਲਾਂ ਦੀਆਂ ਵਾਲੀਆਂ, ਮੇਰੀ ਦੁੱਗਣ ਗੱਲਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ।
ਉਮੀਦ ਕਰਦੇ ਹਾਂ ਤੁਹਾਨੂੰ VLOG ਬਹੁਤ ਵਧੀਆ ਲੱਗਿਆ ਹੋਊਗਾ ਜੀ। ਇਸ ਤੋਂ ਬਾਅਦ ਕੀਤਾ ਜੀ ਸਨਮਾਨ ਜੋਰਦਨ ਜੀ ਦਾ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਵੀਡੀਓ ਦੇ ਨਾਲ, ਜਿਹਦੇ ਵਿੱਚ ਆਪਾਂ ਦਿਖਾਵਾਂਗੇ ਤੀਆਂ ਦਾ ਤਿਉਹਾਰ, ਜਿੱਥੇ ਆਪਾਂ ਖੂਬ ਇੰਜੋਏ ਕੀਤਾ। ਓਕੇ ਜੀ, ਸਤਿ ਸ਼੍ਰੀ ਅਕਾਲ।